ਲੋਭ ਵਸ ਹੋਈ ਤੇ ਉਹ ਔਰਤ ਚੁੱਪ ਕਰ ਗਈ ਵੀ ਚਲੋ ਠੀਕ ਹੈ। ਪਰ ਗੁਜਰੀ ਜੀ ਨੇ ਇੱਕ ਵਾਰ ਫਿਰ ਗੁੱਸੇ ਦੇ ਵਿੱਚ ਆਏ ਤੇ ਸਾਰੀ ਵਿਚਾਰ ਉਹ ਕਰ ਰਹੇ ਨੇ ਵੀ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿ ਕੇ ਗਏ ਸਨ ਵੀ ਬਾਲਕ ਗੁਰੂ ਗੋਬਿੰਦ ਸੱਸ ਮਾਤਾ ਨੂੰ ਕਹਿੰਦੇ, ਹੁਣ ਤੁਸੀਂ ਦੱਸੋ ਕਿ ਮੈਂ ਹੁਣ ਇੱਥੇ ਕੀ ਕਰਾਂ, ਕਿਵੇਂ ਉਹ ਨੂੰਹ ਸੱਸ ਮਾਤਾ ਗੁਜਰੀ ਤੇ ਮਾਤਾ ਨਾਨਕੀ ਜੀ ਬੈਠ
ਅਸੀਂ ਉਹਨਾਂ ਨੂੰ ਲਾ ਦਈਏ ਜੀ। ਔਰ ਅਸੀਂ 10 ਮਿੰਟ ਲਾ ਕੇ ਚੱਲੀਏ।
ਪਾਣੀ ਸੀ ਜਿਸ ਖੂਹ ਦਾ, ਹੌਲੀ ਹੌਲੀ ਉਹਦਾ ਪਾਣੀ ਖਾਰਾ ਹੋ ਗਿਆ। ਇਸ ਗੱਲ ਨੂੰ ਕਹਿੰਦੇ ਪਟਨਾ ਨਿਵਾਸੀ ਸਾਰੇ ਜਾਣਦੇ ਸਨ ਵੀ ਜਿਹੜਾ ਖੂਹ ਇੱਥੇ ਤੋਂ ਖਾਰਾ ਸੀ। ਕਹਿੰਦੇ ਗੁਰੂ ਦੀ ਕਿਰਪਾ ਨਾਲ ਬੜੇ ਐਸੇ ਖੂਹ ਨੇ ਉਸੇ ਤਰ੍ਹਾਂ ਆਪਣਾ ਵਾਸਾ ਅੰਦਰ ਹੀ ਰੱਖਿਆ। ਮਾਤਾ ਗੁਜਰੀ ਜੀ ਬਹੁਤ ਉਹਨਾਂ ਨੇ ਗੱਲ ਕਰਦਾ ਮਾਤਾ ਗੁਜਰੀ ਬਹੁਤ ਗੁੱਸੇ ਵਿੱਚ ਆ ਗਏ। ਮਾਤਾ ਗੁਜਰੀ ਜੀ ਨੇ ਕਹਿੰਦੇ ਬਹੁਤ ਉਸ ਵੇਲੇ ਬਾਹਰੋਂ ਬੜੀ ਤਾੜਨਾ ਕੀਤੀ ਪੁੱਤਰ ਨੂੰ।
ਅੱਜ ਜੋ ਕਾਂਗਰਸ ਪਾਰਟੀ ਵੱਲੋਂ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਪ੍ਰਿਯੰਕਾ ਗਾਂਧੀ ਜੀ ਤੇ ਪੰਜਾਬ ਦੇ ਲੀਡਰ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਤੇ ਦਵਿੰਦਰ ਯਾਦਵ ਜੋ ਸਾਡੇ ਇੰਚਾਰਜ ਨੇ ਪੰਜਾਬ ਦੇ, ਉਹਨਾਂ ਦੀ ਮਿਹਰਬਾਨੀ ਦੇ ਨਾਲ, ਕਾਂਗਰਸ ਦੇ ਸਾਰੀ ਲੀਡਰਸ਼ਿਪ ਦੀ ਮਿਹਰਬਾਨੀ ਦੇ ਨਾਲ ਦਾਸ ਨੂੰ 2 ਦਿਨ ਪਹਿਲਾਂ ਟਿਕਟ ਦਿੱਤੀ ਗਈ ਹੈ, ਜਿਸ ਦੇ ਅੱਜ ਸ਼ੁਕਰਾਨਾ ਕਰਨ ਵਾਸਤੇ ਅੱਜ ਮੁਕਤਸਰ ਜ਼ਿਲ੍ਹੇ ਦੀ ਇਸ ਪਵਿੱਤਰ ਧਰਤੀ 'ਤੇ, 40 ਮੁਕਤਿਆਂ ਦੀ ਧਰਤੀ ਦੇ ਉੱਪਰ ਮੱਥਾ ਟੇਕ ਕੇ ਧੰਨਵਾਦ ਕਰਨ ਲਈ ਤੇ ਆਸ਼ੀਰਵਾਦ ਲੈਣ ਲਈ ਆਏ ਹਾਂ ਕਿ ਇਹ ਜੋ ਇਲੈਕਸ਼ਨ ਹੈ, ਇੱਕ ਬੜੀ ਵੱਡੀ ਲੜਾਈ ਹੈ ਦੇਸ਼ ਦੀ ਤੇ ਇਸ ਨੂੰ ਪਰਮਾਤਮਾ ਕਿਰਪਾ ਕਰੇ, ਮਿਹਰ ਭਰੇ ਹੱਥ ਰੱਖੇ ਕਿ ਜਨਤਾ ਦੇ ਦਿਮਾਗ ਦੇ ਵਿੱਚ, ਮਨ ਵਿੱਚ ਕਾਂਗਰਸ ਨੂੰ ਜਿਤਾਉਣ ਵਾਸਤੇ ਤਾਕਤ ਬਖਸ਼ੇ ਤਾਂ ਕਿ ਇਲੈਕਸ਼ਨ ਜਿਹੜਾ ਜਿੱਤਿਆ ਜਾ ਸਕਦੇ।
ਮੁਕਤਸਰ ਦੇ ਲੋਕਾਂ 'ਚ ਬੜੀ ਨਾਰਾਜ਼ਗੀ ਹੈ, ਕਹਿੰਦੇ ਸ਼ੇਰ ਸਿੰਘ ਘੁਬਾਇਆ ਜਿੱਤ ਜਾਂਦੇ, ਉਸ ਤੋਂ ਬਾਅਦ ਵਾਪਸ ਨਹੀਂ ਦਿਖਦੇ ਮੁਕਤਸਰ ਦੇ।
ਨਹੀਂ, ਮੁਕਤਸਰ ਦੇ ਲੋਕਾਂ ਨੂੰ ਮੇਰੇ ਨਾਲ ਕੋਈ ਨਾਰਾਜ਼ਗੀ ਮੈਨੂੰ ਤਾਂ ਹੋ ਨਹੀਂ ਸਕਦੀ, ਮੈਨੂੰ ਲੱਗਦਾ ਨਹੀਂ। ਪਰ ਜਿਹੜਾ ਪਿਛਲੀ ਵਾਰੀ ਇੱਥੋਂ MP ਬਣ ਕੇ ਗਿਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਕਿਸੇ ਨੇ ਇਸ ਹਲਕੇ ਵਿੱਚ 5 ਸਾਲ ਨਹੀਂ ਵੇਖਿਆ। ਮੈਂ ਤਾਂ ਜਦੋਂ ਫਲੱਡ ਆਇਆ ਸੀ, ਇਹਨਾਂ ਫਲੱਡ ਦੇ ਦਿਨਾਂ ਵਿੱਚ ਇੱਥੋਂ ਦੇ ਲੋਕਾਂ ਵਾਸਤੇ ਜੋ ਮੇਰੇ ਨਿੱਜੀ ਫੰਡ ਸੀ, ਉਹਨਾਂ ਵਿੱਚੋਂ ਟੈਂਕਰ, RO ਜਿਹੜੇ ਹੈ, ਉਹ ਮੈਂ ਇੱਥੇ ਮੁਹੱਈਆ ਕਰਵਾਏ ਸਨ। ਉਸ ਚੀਜ਼ ਨੂੰ ਅੱਜ ਵੀ ਲੋਕ ਸਮਝਦੇ ਹੈ ਕਿ ਜੇ ਸਾਡੇ ਕਿਸੇ ਨੇ ਬਾਂਹ ਫੜੀ ਹੈ ਤਾਂ ਸ਼ੇਰ ਸਿੰਘ ਘੁਬਾਇਆ ਹੀ ਹੈ।
ਕਿਹੜੇ ਮੁੱਦਿਆਂ ਨੂੰ ਲੈ ਕੇ ਮਤਲਬ ਲੜਿਆ ਜਾਊ?
ਜੇ ਦੇਖੋ, ਸਾਡੇ ਕੋਲ 5 ਗਰੰਟੀਆਂ ਸਾਡੀ ਪਾਰਟੀ ਦੀ ਸਰਕਾਰ ਨੇ ਦਿੱਤੀਆਂ, ਉਹਨਾਂ ਦੇ ਅਸੀਂ ਉਹ ਮੁੱਦੇ ਲੈ ਕੇ ਆਏ ਹਾਂ। ਉਹਨਾਂ ਨੂੰ ਅਸੀਂ ਜਨਤਾ ਦੇ ਮਨ ਵਿੱਚ ਵੀ ਵਿਸ਼ਵਾਸ ਭਰਾਂਗੇ ਤੇ ਲੋਕ ਇਹ ਸਮਝਦੇ ਵੀ ਹੈ ਕਿ ਕਾਂਗਰਸ ਪਾਰਟੀ ਇਹੋ ਜਿਹੀ ਪਾਰਟੀ ਜਿਹੜੇ ਸਾਡੇ ਨਾਲ ਪੂਰੀ ਉਤਰ ਸਕਦੀ ਹੈ।
ਵੈਸੇ ਇੱਕ ਪ੍ਰੋਬਲਮ ਰਹੀ ਹੈ ਵੀ ਕਾਂਗਰਸ ਦਾ ਜਿਹੜਾ ਚੋਣ ਮੈਨੀਫੈਸਟੋ ਹੈ ਵਧੀਆ ਹੈ, ਪਰ ਜਿੰਨਾ ਉਹਨਾਂ ਨੂੰ ਪਾਰਟੀ ਨੇ ਪ੍ਰਚਾਰਨਾ ਸੀਗਾ ਹਾਈ ਲੈਵਲ ਤੇ ਪ੍ਰਚਾਰਿਆ ਜਾ ਰਿਹਾ, ਲੋਕਲ ਲੈਵਲ ਤੇ, ਥੱਲੇ ਵਾਲੇ ਲੈਵਲ ਤੇ ਨਹੀਂ ਪ੍ਰਚਾਰਿਆ ਜਾ ਰਿਹਾ, ਉਹਨੂੰ ਕਿਵੇਂ ਪ੍ਰਚਾਰੋਗੇ?
ਨਹੀਂ, ਦੇਖੋ ਸਾਡੇ ਦੇਖੋ ਨਾ, ਸਾਡੇ ਜਿਹੜੀ ਯੂਥ ਹੈ, ਯੂਥ ਦੀਆਂ ਡਿਊਟੀਆਂ ਲੱਗੀਆਂ ਹੋਈਆਂ। ਅਜੇ ਇਲੈਕਸ਼ਨ ਤੇ ਹੁਣ ਸ਼ੁਰੂ ਹੋਇਆ, ਉਹ ਘਰ ਘਰ ਜਾ ਕੇ, ਵੋਟਰਾਂ ਕੋਲ ਜਾ ਕੇ ਉਹ 5 ਗਰੰਟੀਆਂ ਜਿਹੜੀਆਂ ਸਾਡਾ ਚੋਣ ਮੈਨੀਫੈਸਟੋ ਹੈ, ਉਹ ਇੱਕ ਇੱਕ ਵੋਟਰ ਦੇ ਕੋਲ ਪਹੁੰਚ ਰਿਹਾ।